ਇਹ ਵੀਡੀਓ ਪਿੰਡ ਬੁਰਜ ਹਮੀਰੇ ਦੀ ਹੈ ਜੀ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ Moga.
ਇੱਕ ਨਾ ਚੋਰੀ ਹੋਈ ਆ, ਜੋਗੀਆਂ ਨੇ ਚੋਰੀ ਕੀਤੀ ਆ ਇਸ ਘਰੇ।
ਜਿਹੜੇ ਜੋਗੀ ਫਿਰਦੇ ਹੁੰਦੇ ਆ, ਆਟਾ ਦਾਣਾ ਆਪਾਂ ਪਾ ਦਿੰਦੇ ਆ ਵੀ ਫਕੀਰ ਆ, ਇਹ ਚੋਰੀ ਕਰਕੇ ਲਿਜਾਂਦੇ ਆ।
ਘਰੇ ਹੈ ਨਹੀਂ ਸੀ ਕੋਈ ਅੱਜ ਤੇ ਘਰ ਦੇ ਵਿੱਚ ਗਏ ਵੇ ਸੀਗੇ ਬਾਹਰ।
ਇਹ ਮੋਟਰਸਾਈਕਲ ਤੇ ਆਉਂਦੇ ਆ, ਜਿਹਦੇ ਘਰੇ ਬਾਹਰ 'ਚ ਜਿੰਦਾ ਲੱਗਿਆ ਹੁੰਦਾ ਉਹਦੇ ਘਰ ਟੱਪ ਕੇ ਕੰਧ ਸਮਾਨ ਸਾਰਾ ਹੂੰਝ ਕੇ ਲੈ ਜਾਂਦੇ ਆ।
ਉਹਦੇ ਸਾਰਾ ਕੁਝ ਕਿਵੇਂ ਸਿੱਟਿਆ ਪਿਆ। ਲੈ ਗਿਆ।
ਅੱਜ ਇਵੇਂ ਹੀ ਭੋਗ ਤੇ ਗਏ ਵੇ ਸੀ ਮੇਰੇ ਪਿੰਡ ਤੋਂ ਲਛਮਣ ਸਿੰਘ ਫੌਜੀ, ਉਹਦੇ ਸਾਲਾ ਗੁਜ਼ਰ ਗਿਆ ਸੀ, ਉਹ ਉੱਥੇ ਭੋਗ ਤੇ ਗਏ ਵੇ ਸੀ ਤੇ ਮਗਰੋਂ ਜੋਗੀਆਂ ਨੇ ਕੰਧ ਟੱਪ ਕੇ ਉਹਨਾਂ ਦੇ ਘਰ ਦਾ ਕੀ ਹਾਲ ਕੀਤਾ ਦੇਖੋ।
ਰੁਕ ਰੁਕ, ਥੋੜਾ ਹਿਸਾਬ ਨਾਲ ਅੰਦਰ ਨਾ ਵੜੋ। ਰੁਕ ਜਾਓ, ਕਿਉਂ
ਸੋਨਾ ਲੈ ਗਏ, DVR ਚੱਕ ਕੇ ਲੈ ਗਏ ਸੀ, ਉਹ ਰਾਹ 'ਚ ਭੱਜੇ ਜਾਂਦੇ ਸਿੱਟ ਗਏ ਤੇ ਬਾਹਣੋ ਬਾਹਣੀ ਭੱਜ ਗਏ ਆ। ਹੁਣ ਵੀ ਬੰਦੇ ਭਾਲੀ ਜਾਂਦੇ ਆ ਉਹਨਾਂ ਨੂੰ। ਇੱਕ ਬੰਦਾ ਬਾਹਣ ਦੇ ਵਿੱਚ ਹੀ ਆ, ਕਿਤੇ ਲੁਕਿਆ ਹੋ ਸਕਦਾ। ਤੇ ਕਿਰਪਾ ਕਰਕੇ ਇਹੋ ਜਿਹੇ ਬੰਦਿਆਂ ਦਾ ਧਿਆਨ ਰੱਖੋ।
ਸਮਾਨ ਦਾ ਖਲਾਰਾ ਪਾ ਕੇ ਜੀ, ਕੀ ਬੈੱਡ ਪੇਟੀ ਆ, ਪੇਟੀ ਬੈੱਡ ਦੇਖੋ ਜੀ ਕਿਵੇਂ ਕੀਤੇ ਪਏ ਆ।
ਤੇ ਜਿਹੜਾ ਕੋਈ ਅੱਜ ਮੰਗਲਵਾਰ ਦਾ ਦਿਨ, ਸ਼ਾਮ ਦਾ ਟਾਈਮ ਹੋ ਗਿਆ, ਹੁਣ 4:30 4:45 ਹੋ ਗਏ, ਤੇ ਹੁਣ ਵੀ ਅਸੀਂ ਭਾਲੀ ਜਾਂਦੇ ਹਾਂ। ਸ਼ਾਹ ਵਾਲੀ ਸਕੂਲ ਦੇ ਕੋਲੇ ਬੰਦਾ ਹੈਗਾ,
ਆਹ ਪੇਟੀਆਂ ਤੁਹਾਡੀਆਂ ਤਾਂ
ਜੇ ਕੋਈ ਇੱਥੇ ਹੈਗਾ ਤਾਂ ਬੰਦਾ ਇੱਥੇ ਵੀ ਗੌਰ ਰੱਖੋ ਉੱਪਰੇ ਬੰਦੇ ਦੀ। ਮੈਲਾ ਜਿਹਾ ਕੁੜਤਾ ਪਜਾਮਾ ਪਾਇਆ ਵਾ ਉਹਦੇ, ਜਿਹੜਾ ਬੰਦਾ ਇੱਥੇ ਬਾਹਣਾ 'ਚ ਆ। ਤੇ ਦੋ ਜੋਗੀ ਉਹਨੂੰ ਦੁਬਾਰਾ ਵਾਰੀ ਵਾਰੀ ਚੱਕਣ ਆਉਂਦੇ ਸੀ ਅੱਜ। ਮਤਲਬ ਜਾਂ ਤਾਂ ਉਹਨੇ ਫੋਨ ਲਾਇਆ ਹੋਊ ਵੀ ਮੈਂ ਆਹ ਏਰੀਏ 'ਚ ਆ, ਬੰਦੇ ਉਹ ਦੁਬਾਰੇ ਭੱਜ ਗਏ। ਜੋਗੀ ਜਿਹੜੇ ਲੈਣ ਆਏ ਸੀ ਮੋਟਰਸਾਈਕਲ ਤੇ ਉਹ ਬੰਦੇ ਨੂੰ, ਉਹ ਦੁਬਾਰਾ ਭੱਜ ਗਏ ਹੁਣ। ਇਹ ਵੀਡੀਓ ਪਿੰਡ ਬੁਰਜ ਹਮੀਰੇ ਦੀ ਹੈ ਜੀ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ Moga.
ਇੱਕ ਨਾ ਚੋਰੀ ਹੋਈ ਆ, ਜੋਗੀਆਂ ਨੇ ਚੋਰੀ ਕੀਤੀ ਆ ਇਸ ਘਰੇ।
ਜਿਹੜੇ ਜੋਗੀ ਫਿਰਦੇ ਹੁੰਦੇ ਆ, ਆਟਾ ਦਾਣਾ ਆਪਾਂ ਪਾ ਦਿੰਦੇ ਆ ਵੀ ਫਕੀਰ ਆ, ਇਹ ਚੋਰੀ ਕਰਕੇ ਲਿਜਾਂਦੇ ਆ।
ਘਰੇ ਹੈ ਨਹੀਂ ਸੀ ਕੋਈ ਅੱਜ ਤੇ ਘਰ ਦੇ ਵਿੱਚ ਗਏ ਵੇ ਸੀਗੇ ਬਾਹਰ।
ਇਹ ਮੋਟਰਸਾਈਕਲ ਤੇ ਆਉਂਦੇ ਆ, ਜਿਹਦੇ ਘਰੇ ਬਾਹਰ 'ਚ ਜਿੰਦਾ ਲੱਗਿਆ ਹੁੰਦਾ ਉਹਦੇ ਘਰ ਟੱਪ ਕੇ ਕੰਧ ਸਮਾਨ ਸਾਰਾ ਹੂੰਝ ਕੇ ਲੈ ਜਾਂਦੇ ਆ।
ਉਹਦੇ ਸਾਰਾ ਕੁਝ ਕਿਵੇਂ ਸਿੱਟਿਆ ਪਿਆ। ਲੈ ਗਿਆ।
ਅੱਜ ਇਵੇਂ ਹੀ ਭੋਗ ਤੇ ਗਏ ਵੇ ਸੀ ਮੇਰੇ ਪਿੰਡ ਤੋਂ ਲਛਮਣ ਸਿੰਘ ਫੌਜੀ, ਉਹਦੇ ਸਾਲਾ ਗੁਜ਼ਰ ਗਿਆ ਸੀ, ਉਹ ਉੱਥੇ ਭੋਗ ਤੇ ਗਏ ਵੇ ਸੀ ਤੇ ਮਗਰੋਂ ਜੋਗੀਆਂ ਨੇ ਕੰਧ ਟੱਪ ਕੇ ਉਹਨਾਂ ਦੇ ਘਰ ਦਾ ਕੀ ਹਾਲ ਕੀਤਾ ਦੇਖੋ।
ਰੁਕ ਰੁਕ, ਥੋੜਾ ਹਿਸਾਬ ਨਾਲ ਅੰਦਰ ਨਾ ਵੜੋ। ਰੁਕ ਜਾਓ, ਕਿਉਂ
ਸੋਨਾ ਲੈ ਗਏ, DVR ਚੱਕ ਕੇ ਲੈ ਗਏ ਸੀ, ਉਹ ਰਾਹ 'ਚ ਭੱਜੇ ਜਾਂਦੇ ਸਿੱਟ ਗਏ ਤੇ ਬਾਹਣੋ ਬਾਹਣੀ ਭੱਜ ਗਏ ਆ। ਹੁਣ ਵੀ ਬੰਦੇ ਭਾਲੀ ਜਾਂਦੇ ਆ ਉਹਨਾਂ ਨੂੰ। ਇੱਕ ਬੰਦਾ ਬਾਹਣ ਦੇ ਵਿੱਚ ਹੀ ਆ, ਕਿਤੇ ਲੁਕਿਆ ਹੋ ਸਕਦਾ। ਤੇ ਕਿਰਪਾ ਕਰਕੇ ਇਹੋ ਜਿਹੇ ਬੰਦਿਆਂ ਦਾ ਧਿਆਨ ਰੱਖੋ।
ਸਮਾਨ ਦਾ ਖਲਾਰਾ ਪਾ ਕੇ ਜੀ, ਕੀ ਬੈੱਡ ਪੇਟੀ ਆ, ਪੇਟੀ ਬੈੱਡ ਦੇਖੋ ਜੀ ਕਿਵੇਂ ਕੀਤੇ ਪਏ ਆ।
ਤੇ ਜਿਹੜਾ ਕੋਈ ਅੱਜ ਮੰਗਲਵਾਰ ਦਾ ਦਿਨ, ਸ਼ਾਮ ਦਾ ਟਾਈਮ ਹੋ ਗਿਆ, ਹੁਣ 4:30 4:45 ਹੋ ਗਏ, ਤੇ ਹੁਣ ਵੀ ਅਸੀਂ ਭਾਲੀ ਜਾਂਦੇ ਹਾਂ। ਸ਼ਾਹ ਵਾਲੀ ਸਕੂਲ ਦੇ ਕੋਲੇ ਬੰਦਾ ਹੈਗਾ,
ਆਹ ਪੇਟੀਆਂ ਤੁਹਾਡੀਆਂ ਤਾਂ।
ਜੇ ਕੋਈ ਇੱਥੇ ਹੈਗਾ ਤਾਂ ਬੰਦਾ ਇੱਥੇ ਵੀ ਗੌਰ ਰੱਖੋ ਉੱਪਰੇ ਬੰਦੇ ਦੀ। ਮੈਲਾ ਜਿਹਾ ਕੁੜਤਾ ਪਜਾਮਾ ਪਾਇਆ ਵਾ ਉਹਦੇ, ਜਿਹੜਾ ਬੰਦਾ ਇੱਥੇ ਬਾਹਣਾ 'ਚ ਆ। ਤੇ ਦੋ ਜੋਗੀ ਉਹਨੂੰ ਦੁਬਾਰਾ ਵਾਰੀ ਵਾਰੀ ਚੱਕਣ ਆਉਂਦੇ ਸੀ ਅੱਜ। ਮਤਲਬ ਜਾਂ ਤਾਂ ਉਹਨੇ ਫੋਨ ਲਾਇਆ ਹੋਊ ਵੀ ਮੈਂ ਆਹ ਏਰੀਏ 'ਚ ਆ, ਬੰਦੇ ਉਹ ਦੁਬਾਰੇ ਭੱਜ ਗਏ। ਜੋਗੀ ਜਿਹੜੇ ਲੈਣ ਆਏ ਸੀ ਮੋਟਰਸਾਈਕਲ ਤੇ ਉਹ ਬੰਦੇ ਨੂੰ, ਉਹ ਦੁਬਾਰਾ ਭੱਜ ਗਏ ਹੁਣ।
ਇਹ ਵੀਡੀਓ ਪਿੰਡ ਬੁਰਜ ਹਮੀਰੇ ਦੀ ਹੈ ਜੀ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ Moga.
ਇੱਕ ਨਾ ਚੋਰੀ ਹੋਈ ਆ, ਜੋਗੀਆਂ ਨੇ ਚੋਰੀ ਕੀਤੀ ਆ ਇਸ ਘਰੇ।
ਜਿਹੜੇ ਜੋਗੀ ਫਿਰਦੇ ਹੁੰਦੇ ਆ, ਆਟਾ ਦਾਣਾ ਆਪਾਂ ਪਾ ਦਿੰਦੇ ਆ ਵੀ ਫਕੀਰ ਆ, ਇਹ ਚੋਰੀ ਕਰਕੇ ਲਿਜਾਂਦੇ ਆ।
ਘਰੇ ਹੈ ਨਹੀਂ ਸੀ ਕੋਈ ਅੱਜ ਤੇ ਘਰ ਦੇ ਵਿੱਚ ਗਏ ਵੇ ਸੀਗੇ ਬਾਹਰ।
ਇਹ ਮੋਟਰਸਾਈਕਲ ਤੇ ਆਉਂਦੇ ਆ, ਜਿਹਦੇ ਘਰੇ ਬਾਹਰ 'ਚ ਜਿੰਦਾ ਲੱਗਿਆ ਹੁੰਦਾ ਉਹਦੇ ਘਰ ਟੱਪ ਕੇ ਕੰਧ ਸਮਾਨ ਸਾਰਾ ਹੂੰਝ ਕੇ ਲੈ ਜਾਂਦੇ ਆ।
ਉਹਦੇ ਸਾਰਾ ਕੁਝ ਕਿਵੇਂ ਸਿੱਟਿਆ ਪਿਆ। ਲੈ ਗਿਆ।
ਅੱਜ ਇਵੇਂ ਹੀ ਭੋਗ ਤੇ ਗਏ ਵੇ ਸੀ ਮੇਰੇ ਪਿੰਡ ਤੋਂ ਲਛਮਣ ਸਿੰਘ ਫੌਜੀ, ਉਹਦੇ ਸਾਲਾ ਗੁਜ਼ਰ ਗਿਆ ਸੀ, ਉਹ ਉੱਥੇ ਭੋਗ ਤੇ ਗਏ ਵੇ ਸੀ ਤੇ ਮਗਰੋਂ ਜੋਗੀਆਂ ਨੇ ਕੰਧ ਟੱਪ ਕੇ ਉਹਨਾਂ ਦੇ ਘਰ ਦਾ ਕੀ ਹਾਲ ਕੀਤਾ ਦੇਖੋ।
ਰੁਕ ਜਾ, ਰੁਕ ਜਾ ਥੋੜਾ ਹਿਸਾਬ ਨਾਲ ਅੰਦਰ ਨਾ ਵੜੋ, ਰੁਕ ਜਾਓ। ਕਿਉਂ
ਸੋਨਾ ਲੈ ਗਏ, DVR ਚੱਕ ਕੇ ਲੈ ਗਏ ਸੀ, ਉਹ ਰਾਹ 'ਚ ਭੱਜੇ ਜਾਂਦੇ ਸਿੱਟ ਗਏ ਤੇ ਬਾਹਣੋ ਬਾਹਣੀ ਭੱਜ ਗਏ ਆ। ਹੁਣ ਵੀ ਬੰਦੇ ਭਾਲੀ ਜਾਂਦੇ ਆ ਉਹਨਾਂ ਨੂੰ। ਇੱਕ ਬੰਦਾ ਬਾਣ ਦੇ ਵਿੱਚ ਹੀ ਆ, ਕਿਤੇ ਲੁਕਿਆ ਹੋ ਸਕਦਾ। ਤੇ ਕਿਰਪਾ ਕਰਕੇ ਇਹੋ ਜਿਹੇ ਬੰਦਿਆਂ ਦਾ ਧਿਆਨ ਰੱਖੋ।
ਸਮਾਨ ਦਾ ਖਲਾਰਾ ਪਾ ਕੇ ਜੀ, ਕੀ ਬੈੱਡ ਪੇਟੀ ਆ, ਪੇਟੀ ਬੈੱਡ ਦੇਖੋ ਜੀ ਕਿਵੇਂ ਕੀਤੇ ਪਏ।
ਤੇ ਜਿਹੜਾ ਕੋਈ ਅੱਜ ਮੰਗਲਵਾਰ ਦਾ ਦਿਨ ਆ, ਸ਼ਾਮ ਦਾ ਟਾਈਮ ਹੋ ਗਿਆ ਹੁਣ 4:30 4:45 ਹੋ ਗਏ, ਤੇ ਹੁਣ ਵੀ ਅਸੀਂ ਭਾਲੀ ਜਾਂਦੇ ਹਾਂ। ਸ਼ਾਹ ਵਾਲੀ ਸਕੂਲ ਦੇ ਕੋਲੇ ਬੰਦਾ ਹੈਗਾ,
ਆਹ ਪੇਟੀਆਂ ਤੁਹਾਡੀਆਂ ਤਾਰ।
ਜੇ ਕੋਈ ਇੱਥੇ ਹੈਗਾ ਤਾਂ ਬੰਦਾ ਇੱਥੇ ਵੀ ਗੌਰ ਰੱਖੋ ਉੱਪਰੇ ਬੰਦੇ ਦੀ। ਮੈਲਾ ਜਿਹਾ ਕੁੜਤਾ ਪਜਾਮਾ ਪਾਇਆ ਵਾ ਉਹਦੇ, ਜਿਹੜਾ ਬੰਦਾ ਇੱਥੇ ਬਾਹਣਾ 'ਚ ਆ। ਤੇ ਦੋ ਜੋਗੀ ਉਹਨੂੰ ਦੁਬਾਰਾ ਵਾਰੀ ਵਾਰੀ ਚੱਕਣ ਆਉਂਦੇ ਸੀ ਅੱਜ। ਮਤਲਬ ਜਾਂ ਤਾਂ ਉਹਨੇ ਫੋਨ ਲਾਇਆ ਹੋਊ ਵੀ ਮੈਂ ਆਹ ਏਰੀਏ 'ਚ ਆਂ, ਬੰਦੇ ਉਹ ਦੁਬਾਰੇ ਭੱਜ ਗਏ। ਜੋਗੀ ਜਿਹੜੇ ਲੈਣ ਆਏ ਸੀ ਮੋਟਰਸਾਈਕਲ ਤੇ ਉਹ ਬੰਦੇ ਨੂੰ, ਉਹ ਦੁਬਾਰਾ ਭੱਜ ਗਏ ਹੁਣ।